ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ। ਦੱਸ ਦਈਏ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਦੀ ਚੋਣ ਜਿਹੜੀ ਹੈ ਉਹ ਕੀਤੀ ਜਾਣੀ ਹੈ। ਦੱਸ ਦਈਏ ਕਿ ਬੀਤੇ ਕੱਲ੍ਹ ਨੂੰ ਜੋ ਆ ਸੁਖਬੀਰ ਸਿੰਘ ਬਾਦਲ ਵੀ ਜੋ ਇਸ ਦਫ਼ਤਰ ਵਿਖੇ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਵੀ ਜੋ ਇੱਕ ਮੀਟਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਆਪਣੇ ਪ੍ਰਧਾਨ ਦਾ ਨਾਮ ਜੋ ਦੱਸ ਦਈਏ ਕਿ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਨਾਮ ਹੀ ਜਿਹੜਾ ਮੋਹਰੇ ਰੱਖਿਆ ਗਿਆ ਸੀਗਾ, ਕਿਉਂਕਿ ਪਹਿਲਾਂ ਵੀ ਉਹ ਪ੍ਰਧਾਨਗੀ ਕਰਦੇ ਆਏ ਨੇ। ਤਾਂ ਹੁਣ ਫੇਰ ਤੋਂ ਉਹਨਾਂ ਦਾ ਨਾਂ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਜੋ ਸਾਰਿਆਂ ਦੇ ਨਾਲ ਵਿਚਾਰ ਚਰਚਾ ਕਰਨ ਤੋਂ ਬਾਅਦ ਜੋ ਉਹਨਾਂ ਦਾ ਨਾਮ ਅੱਗੇ ਰੱਖਿਆ ਗਿਆ। ਲੇਕਿਨ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਜੋ ਦਫ਼ਤਰ ਦੀਆਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਜੇਕਰ ਅਸੀਂ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਇੱਕ ਸੌ ਪਚਾਸੀ ਮੈਂਬਰਾਂ ਦਾ ਜਿਹੜਾ ਹਾਊਸ ਹੁੰਦਾ ਸੀਗਾ, ਜਿਸ ਦੇ ਵਿੱਚ ਕਿ ਇੱਕ ਸੌ ਸੱਤਰ ਮੈਂਬਰ ਜਿਹੜੇ ਹੁੰਦੇ ਸੀਗੇ ਉਹ ਵੋਟ ਦੇ ਰਾਹੀਂ ਜਿਹੜਾ ਜੋ ਚੁਣ ਕੇ ਜਿਹੜੇ ਆ ਅੱਗੇ ਆਉਂਦੇ ਸੀ, ਪ੍ਰਧਾਨ ਚੁਣਦੇ ਸੀਗੇ, ਤਾਂ ਜਿਸ ਦੇ ਵਿੱਚੋਂ ਪੰਦਰਾਂ ਮੈਂਬਰ ਜਿਹੜੇ ਆ ਨਾਮਜ਼ਦ ਕੀਤੇ ਜਾਂਦੇ ਸੀਗੇ। ਤਾਂ ਪਰ ਬੀਤੇ ਦਿਨਾਂ ਚੋਂ ਬੀਤੇ ਸਮੇਂ ਦੇ ਵਿੱਚ ਹੀ ਆਪਾਂ ਗੱਲ ਕਰੀਏ, ਤੇਤੀ ਮੈਂਬਰਾਂ ਦੇ ਅਕਾਲ ਚਲਾਣੇ ਤੋਂ ਬਾਅਦ ਤੇ ਚਾਰ ਮੈਂਬਰ ਜਿਹੜੇ ਨੇ ਉਹ ਅਸਤੀਫੇ ਚੱਲਦਿਆਂ ਜਿਹੜੇ ਮੌਜੂਦਾ ਹਾਊਸ ਦੇ ਵਿੱਚ ਹੁਣ ਇਸ ਵਕਤ ਜਿਹੜੇ ਨੇ ਇੱਕ ਸੌ ਅਠਤਾਲੀ ਦੇ ਕਰੀਬ ਜਿਹੜੇ ਨੇ ਮੈਂਬਰ ਹੋਣਗੇ, ਜੋ ਕਿ ਆਪਣਾ ਵੋਟ ਰਾਹੀਂ ਪ੍ਰਧਾਨ ਜਾਂ ਅਹੁਦੇਦਾਰ ਦੀ ਜਿਹੜੀ ਹੈ ਚੋਣ ਜਿਹੜੀ ਹੈ ਇੱਥੇ ਕੀਤੀ ਜਾਣੀ ਹੈ। ਜੋ ਆਪਣੇ ਪ੍ਰਧਾਨ, ਕਿਉਂਕਿ ਪ੍ਰਧਾਨ ਇੱਕ ਤਰਫਾ ਤਾਂ ਜੋ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਨਾਮ ਅਨਾਉਂਸ ਕੀਤਾ ਗਿਆ, ਉੱਥੇ ਜੇਕਰ ਅਸੀਂ ਦੂਜੇ ਧਿਰ ਦੀ ਗੱਲ ਕਰੀਏ ਜੋ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਜੋ ਅਕਾਲੀ ਦਲ ਹੈ, ਤਾਂ ਉਸ ਧਿਰ ਦੇ ਵਿੱਚੋਂ ਵੀ ਜਿਹੜਾ ਨਾਮ ਜੋ ਸੂਤਰਾਂ ਮੁਤਾਬਕ ਜੋ ਸਾਹਮਣੇ ਆ ਰਿਹਾ ਤਾਂ ਗੋਬਿੰਦ ਸਿੰਘ ਲੌਂਗੋਵਾਲ ਹੋਣਾ ਦਾ ਨਾਮ ਜਿਹੜਾ ਆਖਿਆ ਜਾ ਰਿਹਾ। ਲੇਕਿਨ ਕਿਉਂਕਿ ਲੌਂਗੋਵਾਲ ਵੀ ਜਿਹੜੇ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਤਾਂ ਉਹਨਾਂ ਦਾ ਜ਼ਰੂਰ ਸੂਤਰਾਂ ਮੁਤਾਬਕ ਇਹ ਆਖਿਆ ਜਾ ਰਿਹਾ ਕਿ ਦੂਸਰੇ ਤਰਫਾ ਦੂਸਰੇ ਧਿਰ ਤੋਂ ਉਹ ਅੱਗੇ ਆ ਸਕਦੇ ਨੇ। ਲੇਕਿਨ ਵੇਖਣ ਵਾਲੀ ਗੱਲ ਹੈ ਕਿ ਹੁਣ ਉਹਨਾਂ ਦੇ ਵਿਚਾਰ ਚਰਚਾਵਾਂ ਤੋਂ ਬਾਅਦ ਕਿਹੜਾ ਮੈਂਬਰ ਜਾਂ ਕਿਹੜਾ ਜੋ ਕਹਿ ਸਕਦੇ ਕਿ ਕੈਂਡੀਡੇਟ ਅੱਗੇ ਆਏਗਾ, ਇਹ ਵੀ ਵੇਖਣ ਵਾਲੀ ਗੱਲ ਹੋਏਗੀ। ਲੇਕਿਨ ਦੱਸ ਦਈਏ ਕਿ ਜੋ ਮੈਂਬਰ ਹੈਗੇ ਨੇ ਉਹ ਲਗਾਤਾਰ ਦਫ਼ਤਰ ਵਿਖੇ ਪਹੁੰਚ ਰਹੇ ਨੇ, ਤਾਂ ਗੁਰਚਰਨ ਸਿੰਘ ਗਰੇਵਾਲ ਹੋਣਾ ਦੇ ਨਾਲ ਵੀ, ਕਿਉਂਕਿ ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੀ ਇਸ ਚੋਣ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਉੱਥੇ ਵਿਰੋਧੀ ਧਿਰ ਦੀ ਗੱਲ ਕਰੀਏ, ਕਿਉਂਕਿ ਪਿਛਲੇ ਵਾਰ ਤਾਂ ਬੀਬੀ ਜਗੀਰ ਕੌਰ ਹੋਣਾ ਵੱਲੋਂ ਜਿਹੜੀ ਆ ਖਾਸ ਗੱਲਬਾਤ ਜੋ ਕੀਤੀ ਗਈ ਸੀਗੀ, ਕਿਉਂਕਿ ਕੈਂਡੀਡੇਟ ਉਹ ਵੀ ਸੀਗੇ, ਤਾਂ ਉਹਨਾਂ ਵੱਲੋਂ ਇਹ ਵੀ ਆਖਿਆ ਗਿਆ ਆਖਿਆ ਗਿਆ ਸੀਗਾ ਕਿ ਜੋ ਪ੍ਰਧਾਨ ਹੈ, ਜੋ ਪ੍ਰਧਾਨ ਦਾ ਨਾਮ ਹੈ ਉਹ ਸੁਖਬੀਰ ਸਿੰਘ ਹੋਣਾ ਦੇ ਬਾਦਲ ਪਰਿਵਾਰ ਦੇ ਜੋ ਲਿਫਾਫੇ ਜਿਹੜੇ ਨੇ ਉਹਨਾਂ ਦੇ ਵਿੱਚੋਂ ਕੱਢਿਆ ਜਾਂਦਾ। ਤਾਂ ਇਸ ਵਾਰ ਮੀਟਿੰਗ ਜੋ ਇਹਨਾਂ ਵੱਲੋਂ ਕੀਤੀ ਗਈ ਸੀ ਕਿ ਨਾਮ ਜਿਹੜਾ ਧਾਮੀ ਸਾਹਿਬ ਦਾ ਫਿਰ ਤੋਂ ਜਿਹੜਾ ਉੱਪਰ ਰੱਖਿਆ ਗਿਆ। ਤਾਂ ਦੇਖਦੇ ਹਾਂ ਕਿ ਇਸ ਇਜਲਾਸ ਦੇ ਵਿੱਚ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ, ਕਿਉਂਕਿ ਜਿਹੜੇ ਇੱਕ ਸੌ ਅਠਤਾਲੀ ਦੇ ਕਰੀਬ ਮੈਂਬਰ ਹੈਗੇ ਨੇ ਕਿ ਉਹ ਰਜਾਮੰਦੀ ਦੇ ਨਾਲ ਪ੍ਰਧਾਨ ਚੁਣਦੇ ਨੇ ਕਿ ਜਾਂ ਫਿਰ ਉੱਥੇ VOTING ਜਿਹੜੀ ਆ ਹੋਏਗੀ, ਕਿਉਂਕਿ ਸੰਭਾਵਕ ਤੌਰ ਤੇ ਦੱਸ ਦਈਏ ਕਿ ਜੇ ਦੋ ਧਿਰ ਨੇ ਤਾਂ ਦੋਨਾਂ ਧਿਰਾਂ ਦੀ ਜਿਹੜੀ ਆ ਦੇਖਿਆ ਜਾਵੇ ਤਾਂ ਮੰਗ ਤਾਂ ਇਹ ਹੋਊਗੀ ਕਿ VOTING ਕੀਤੀ ਜਾਵੇ, ਕਿਉਂਕਿ ਜੇ ਆਪਾਂ ਕਹਿ ਲਈਏ ਕਿ ਸਰਬਸੰਮਤੀ ਦੇ ਨਾਲ, ਤਾਂ ਉਹ ਤਾਂ ਸਿਰਫ ਤਾਂ ਸਿਰਫ ਜੋ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਜਿਹੜਾ ਧਿੜ ਆ, ਤਾਂ ਉਹਨਾਂ ਦੇ ਧਿੜ ਦੇ ਵਿੱਚੋਂ ਤਾਂ ਜਿਹੜੇ ਮੈਂਬਰ ਜ਼ਿਆਦਾ ਹੈਗੇ ਸੀਗੇ। ਪਿਛਲੀ ਵਾਰ ਇੱਕ ਸੌ ਛੇ ਦੇ ਕਰੀਬ ਜਿਹੜੀ ਵੋਟ ਪਈ ਸੀਗੀ, ਲੇਕਿਨ ਇਸ ਵਾਰ ਵੇਖਣਾ ਪਵੇਗਾ ਕਿ ਕਿਹੜਾ ਮੈਂਬਰ ਜਿਹੜਾ ਜੋ ਹਰਜਿੰਦਰ ਸਿੰਘ ਧਾਮੀ ਹੋਣਾ ਨਾਲ ਖੜਦਾ ਤੇ ਕਿਹੜਾ ਮੈਂਬਰ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਧੜੇ ਦੇ ਨਾਲ ਖੜਦਾ। ਤਾਂ ਕੱਲੀ ਕੱਲੀ ਜਾਣਕਾਰੀ, ਕੱਲੀ ਕੱਲੀ ਅਪਡੇਟ ਜਿਹੜੀ ਹੈ ਇਸ ਚੋਣਾਂ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।